ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ। ਪਿੰਡ ਚੀਮਾ ਖੁੱਡੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ, ਆਹ ਵੇਖ ਲਓ ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਤੇ ਜ਼ਿਲ੍ਹੇ- ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀਆਂ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਹੈ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।